ਮੈਡਮ, ਅੱਜ ਜਿਹੜਾ ਅਚਨਚੇਤ ਤੁਸੀਂ ਬਾਜ਼ਾਰਾਂ ਦੇ ਵਿੱਚ checking ਕੀਤੀ ਗਈ, ਇਹਦੇ ਬਾਰੇ?
ਜੀ, ਇਹ ਸਾਡੀ ਜੀ ਚੀਫ ਸੈਕਟਰੀ ਸਾਹਿਬ ਦੀਆਂ ਡਾਇਰੈਕਸ਼ਨਸ ਜਿਵੇਂ ਹੈਗੀਆਂ ਨੇ ਗਵਰਨਮੈਂਟ ਆਫ ਪੰਜਾਬ ਦੀਆਂ ਇਸ ਟਾਈਮ, ਇੱਕ ਤਾਂ ਜੋ childlabor ਸੰਬੰਧੀ ਕੰਟੀਨਿਊਅਸ checking ਚੱਲ ਰਹੀਆਂ ਨੇ ਥਰੂ ਆਊਟ ਦਾ ਸਿਟੀ, ਇੱਕ ਉਸ ਦੇ ਕੰਟੈਕਸਟ ਵਿੱਚ ਹੈ ਔਰ ਦੂਸਰਾ ਹੈ ਜੀ ਕਿ ਜਿਹੜੀਆਂ ਸਾਡੀਆਂ ਇੱਥੇ ਬੇਸਿਕ ਇਨਫਰਾਸਟ੍ਰਕਚਰ ਹੈ, ਚਾਹੇ ਉਹ ਰੋਡ ਹੈ, ਲਾਈਟਸ ਹੈ, ਸੀਵਰ ਹੈ, ਸਾਰਾ ਉਹਨੂੰ ਦੇਖ ਕੇ ਕਿ ਅਸੀਂ ਖੁਦ ਇੱਕ ਵਾਰ ਇਹਨੂੰ ਵੈਰੀਫਾਈ ਕਰੀਏ ਕਿ what is lacking on the field। ਤੇ ਇਹ ਜਿਹੜੀਆਂ ਚੈਕਿੰਗਸ ਹੈ, it is not a one time checking, ਇਹ ਆਨਗੋਇੰਗ ਚੈਕਿੰਗਸ ਹੈ ਔਰ ਇਹ ਚੱਲਦੀਆਂ ਰਹਿਣਗੀਆਂ।
ਮੈਡਮ, ਸਿਰਫ checking ਹੋਏਗੀ ਜਾਂ ਕੋਈ ਰਿਜ਼ਲਟ ਵੀ ਸਾਹਮਣੇ ਆਏਗਾ ਵੀ ਜਿਹੜੇ ਸਟਰੀਟ ਲਾਈਟਾਂ ਲੱਗੀਆਂ ਸੀ ਲੱਖਾਂ ਰੁਪਏ ਲਗਾ ਕੇ, ਲਾਈਟਾਂ ਤੁਸੀਂ ਦੇਖਿਆ ਹੋਣਾ ਕਿ ਬਾਜ਼ਾਰ 'ਚ ਵੀ ਲੱਗੀਆਂ ਹੈਗੀਆਂ, ਪਰ ਉਹ ਟੁੱਟ ਕੇ ਗਿਰ ਚੁੱਕੀ ਹੈ, ਇਨਸੀਡੈਂਟ ਦਾ ਕਾਰਨ ਬਣ ਰਹੀ ਹੈ ਜੀ।
ਉਹ ਸਾਰੇ ਪੁਆਇੰਟਸ ਹੀ ਅੱਜ ਅਸੀਂ ਨੋਟ ਕਰਨ ਆਏ ਹਾਂ। ਇਹ ਨੋਟ ਕਰਕੇ ਜਿਹੜੀ ਕਮਿਸ਼ਨਰ corporation ਨੂੰ ਇਹਦੀ ਬਕਾਇਦਾ ਡੇਲੀ ਦੀ ਰਿਪੋਰਟ ਜਾਏਗੀ। ਤੇ ਜਿਹੜੀ ਰਹੀ ਜਿੱਥੇ ਤੱਕ ਗੱਲ childlabor ਵਾਲੇ, ਚਾਈਲਡ ਬੈਗਿੰਗ ਵਾਲੀ, ਉਹ ਸਾਨੂੰ ਅੱਜ ਇੱਥੇ ਕੋਈ ਐਦਾਂ ਦਾ ਇਨਸੀਡੈਂਟ ਨਹੀਂ ਸਾਡੇ ਸਾਹਮਣੇ ਆਇਆ ਹੈਗਾ, ਬਟ ਇਹ ਆਨਗੋਇੰਗ ਹੈ ਤਾਂ ਅਸੀਂ ਆਂਦੇ ਰਵਾਂਗੇ ਇਸ checking.
ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਜੀ?
ਮੈਸੇਜ ਇਹੀ ਹੈਗਾ ਜੀ ਵੀ ਜੇਕਰ ਕਿਸੇ ਦੀ ਕੋਈ ਵੀ ਸਮੱਸਿਆ ਹੈਗੀ ਹੈ ਪ੍ਰਸ਼ਾਸਨ ਕੋਲ, corporation commissioner ਕੋਲ, ਜਦੋਂ ਵੀ ਆ ਕੇ ਤੁਸੀਂ ਜਿਹੜੀ ਇਹ ਆਪਣੀ ਬੇਝਿਜਕ ਸਾਨੂੰ ਦੱਸਿਆ ਜਾਵੇ ਤੇ ਇਹ ਜਿਹੜੀਆਂ ਹੈਗੀਆਂ ਰੈਜ਼ੋਲਿਊਸ਼ਨ ਇਹਨਾਂ ਦਾ ਕਰਵਾ ਕੇ ਦਿੱਤਾ ਜਾਵੇ।